ਅਤੇ ਛੇ ਛੇ ਉਪਦੇਸ਼। ਨਿਆਂ ਕਹਿੰਦਾ ਹੈ, ਕਰਤਰੀ ਕਰਤਰੀ ਭਾਵ ਸੰਬੰਧ ਕਹਿੰਦਾ ਹੈ ਕਿ ਜਿਵੇਂ ਛੋਟਾ ਜਿਹਾ ਕੋਈ ਮਕਾਨ ਬਣਾਉਣਾ ਹੋਵੇ, ਉਹ ਕਾਰੀਗਰ ਤੋਂ ਬਗੈਰ ਨਹੀਂ ਬਣ ਸਕਦਾ, ਕਾਰੀਗਰ ਉਹਨੂੰ ਬਣਾਉਂਦਾ ਹੈ। ਇਹ ਇਹਦੇ ਕਰਨ ਵਾਲਾ ਈਸ਼ਵਰ ਕਰਤਾ ਹੈ, ਈਸ਼ਵਰ ਤੋਂ ਬਿਨਾਂ ਜਗਤ ਬਣ ਨਹੀਂ ਸਕਿਆ। ਇਹ ਨਿਆਂ ਦਾ ਮਤ ਹੈ। ਇਹ ਨੌ ਦਰਵ ਮੰਨਦਾ ਹੈ ਅਤੇ ਸੱਤ ਪਦਾਰਥ ਮੰਨਦਾ ਹੈ, ਅਭਾਵ ਨੂੰ ਵੀ ਪਦਾਰਥ ਮੰਨਦਾ ਹੈ। ਇਸ ਪ੍ਰਕਾਰ ਪਰਮਾਣੂਆਂ ਤੋਂ ਸ੍ਰਿਸ਼ਟੀ ਦੀ ਉਤਪੱਤੀ ਮੰਨਦਾ ਹੈ। ਕਹਿੰਦਾ ਦੁਣਕਾ ਤੁਣਕਾ, ਦੋ ਜੁੜ ਕੇ ਦੁਣਕਾ, ਤਿੰਨ ਜੁੜ ਕੇ ਤੁਣਕਾ, ਇਹ ਪਰਮਾਣੂ ਕਹਿੰਦੇ ਸ੍ਰਿਸ਼ਟੀ ਨੂੰ ਪੈਦਾ ਕਰਦੇ ਹੈ। ਪਰ ਪਰਮਾਣੂ ਜਿਹੜੇ ਆ ਸ੍ਰਿਸ਼ਟੀ ਈਸ਼ਵਰ ਨਹੀਂ ਹੈ ਕਿ ਪੈਦਾ ਕਰਦਾ, ਇੱਕ ਦੇਸੀ ਹੈ ਈਸ਼ਵਰ। ਇਹ ਉਹ ਮੰਨਦਾ ਹੈ। ਜਿਵੇਂ ਭਾਈ ਦਇਆਨੰਦ ਜਿਹੜਾ ਸਰਸਤੀ ਹੈ, ਇਹ ਨਿਆਂ ਦੇ ਮਤਲਬ ਖਿਆਲ ਸੀ ਸਤਿਆਰਥ ਪ੍ਰਕਾਸ਼ ਵਿੱਚ। ਇਹਦੇ ਨਾਲ ਭਾਈ ਦਿੱਤ ਸਿੰਘ ਗਿਆਨੀ ਦਾ ਸੰਵਾਦ ਹੋਇਆ ਸੀ ਲਾਹੌਰ ਵਿੱਚ। ਉਹ ਜਿਹੜਾ ਸੰਵਾਦ ਹੋਇਆ ਸੀ, ਇਹ ਦਇਆ ਨੰਦ ਸਰਸਤੀ ਜਿਹੜਾ ਆਰੀਆਂ ਦਾ ਵੱਡਾ ਸੀ, ਉਸ ਨੇ ਕਿਹਾ ਕਿ ਤੁਸੀਂ ਦੱਸੋ ਵੀ ਇਹ ਕਿ ਪਰਮਾਣੂਆਂ ਤੋਂ ਸ੍ਰਿਸ਼ਟੀ ਪੈਦਾ ਹੋਈ ਹੈ। ਤਾਂ ਫਿਰ ਭਾਈ ਦਿੱਤ ਸਿੰਘ ਗਿਆਨੀ ਨੇ ਕਿਹਾ, ਉਹ ਦੱਸ ਪਈ ਇੱਕ ਮਾਈ ਜਿਹੜੀ ਕੋਈ ਬਾਹਲੀ ਦਲਿੱਦਰ ਧਾਰਨ ਵਾਲੀ ਹੈ, ਉਹ ਦਲਿੱਦਰ ਧਾਰਨ ਵਾਲੀ ਦੇ ਕੋਲੇ ਚੁੱਲ੍ਹਾ ਹੋਵੇ, ਅੱਗ ਹੋਵੇ, ਤੌੜੀ ਹੋਵੇ, ਦਾਲ ਹੋਵੇ, ਧਰ ਤਾਂ ਉਹ ਵੀ ਲੈਂਦੀ ਹੈ। ਜੇ ਪਰਮਾਣੂਆਂ ਤੋਂ ਸ੍ਰਿਸ਼ਟੀ ਬਣੀ ਹੈ ਤਾਂ ਈਸ਼ਵਰ ਦੇ ਵਿੱਚ ਹੀ ਸਰਵਗਤਾ ਹੋਈ। ਉਹ ਸਾਰੀਆਂ ਚੀਜ਼ਾਂ ਮੌਜੂਦ ਸੀ, ਉਹਨੂੰ ਇਕੱਠੀਆਂ ਕਰਕੇ ਕੁੱਟਣ ਜਨਾਨੀ ਨੇ ਦਾਲ ਹੀ ਧਰੀ ਨਾ, ਹੋਰ ਕੀ ਬਣਿਆ? ਇਹ ਸੁਣ ਕੇ ਦਇਆਨੰਦ ਸਰਸਤੀ ਜਿਹੜਾ ਸੀ ਹਾਰ ਗਿਆ ਸੀ। ਇਸ ਪ੍ਰਕਾਰ ਭਾਈ ਦਿੱਤ ਸਿੰਘ ਨੇ ਜਿੱਤ ਪ੍ਰਾਪਤ ਕੀਤੀ ਸੀ। ਇਹਨਾਂ ਨੇ ਆਰੀਆਂ ਨੇ ਕੀ ਕੀਤਾ ਸੀ? ਪਹਿਲਾਂ ਇਹ ਇਕੱਠੇ ਹੀ ਪ੍ਰਚਾਰ ਕਰਦੇ ਸਿੰਘ ਸਭਾ ਵਿੱਚ, ਇਹਨਾਂ ਨੇ ਕੇਸ ਸਿੰਘ ਦੇ ਕਤਲ ਕਰਤੇ ਇੱਕ ਦੇ। ਜੇ ਕਤਲ ਕਰਦੇ, ਉਦੋਂ ਬਾਅਦ ਫਿਰ ਆਰੀਏ ਵੱਖਰੇ ਹੋ ਗਏ ਤੇ ਸਿੰਘ ਸਭਾ ਵੱਖਰੀ ਹੋ ਗਈ ਸੀ। ਖਾਲਸਾ ਦਰਬਾਰ ਇਸ ਪ੍ਰਕਾਰ ਅੰਮ੍ਰਿਤਸਰ ਹੋਇਆ ਸੀ। ਉਸ ਵੇਲੇ ਭਾਈ ਦਿੱਤ ਸਿੰਘ ਗਿਆਨੀ ਦੇ ਨਾਲ ਚਰਚਾ ਹੋਈ ਦਇਆਨੰਦ ਦੀ, ਜਿਹਨੂੰ ਸਰਸਤੀ ਕਹਿੰਦੇ ਹੋਈ ਸੀ, ਤੇ ਸਤਿਆਰਥ ਪ੍ਰਕਾਸ਼ ਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਅਨਪੜ੍ਹ ਨੂੰ ਦੱਸਿਆ ਸੀ। ਤੇ ਉਸ ਵੇਲੇ ਇਹਨੂੰ ਅਨਪੜ੍ਹ ਸਿੱਧ ਕਰਕੇ ਉਹ ਭਾਈ ਮਹਿੰਦਰ ਸਿੰਘ ਜੀ ਕੰਬਾਲੇ ਦੇ ਸਨ, ਉਹਨਾਂ ਨੇ ਵੀ ਚਰਚਾ ਕਰਕੇ ਬਹੱਤਰ ਸਵਾਲ ਕੀਤੇ ਸੀ ਦਇਆਨੰਦ ਦੇ ਉੱਤੇ, ਉਹਨੂੰ ਉੱਤਰ ਨਹੀਂ ਸੀ ਆਇਆ। ਫਿਰ ਇਹਨੂੰ ਭਾਈ ਨੇ ਸਾਰੇ ਉੱਤਰ ਕਰਮਵਾਰ ਦਿੱਤੇ ਸਨ। ਇਸ ਪ੍ਰਕਾਰ ਬੜੀ ਸਿੰਘਾਂ ਦੇ ਚਰਚਾ ਹੁੰਦੀ ਸੀ। ਇਹ ਇਹ ਨਿਆਂ ਮਤ ਦੇ ਖਿਆਲਾਂ ਦਾ ਸੀ, ਇੱਕ ਦੇਸੀ ਈਸ਼ਵਰ ਨੂੰ ਮੰਨਣ ਵਾਲਾ ਸੀ ਦਇਆਨੰਦ। ਇਹ ਜਿਹੜਾ ਆਰੀਆਂ ਦਾ ਵੱਡਾ ਹੋਇਆ ਹੈ।
ਸੁਣ ਕੇ ਉਸ ਵੇਲੇ ਦਇਆਨੰਦ ਸਰਸਵਤੀ ਬੜਾ ਸ਼ਰਮਿੰਦਾ ਹੋਇਆ ਸੀ। ਫਿਰ ਇਸ ਦੀ ਪ੍ਰਸ਼ਨ ਉੱਤਰ ਦਿੱਤ ਸਿੰਘ ਗਿਆਨੀ ਦੇ ਨਾਲ ਹੋਏ ਹੈ, ਜੋ ਬੜੇ ਖਾਲਸੇ ਦੇ ਅੰਦਰ ਮਸ਼ਹੂਰ ਗਿਆਨੀ ਸਨ। ਔਰ ਮਹਾਰਾਜ ਆਪਣੇ ਰਿਪੁਦਮਨ ਸਿੰਘ ਜੀ ਨਾਭੇ ਵਾਲਿਆਂ ਦੇ ਵੀ ਮਲਾਪੀ ਸਨ। ਉਹਨਾਂ ਦੀ ਚਰਚਾ ਹੋਈ ਸੀ ਦਇਆਨੰਦ ਦੀ, ਉਹ ਵੀ ਹਾਰ ਗਿਆ ਸੀ ਉਸ ਵੇਲੇ। ਇਹ ਦਇਆਨੰਦ ਜਿਹੜਾ ਸੀ ਭੇਦਵਾਦ ਨੂੰ ਕਥਨ ਵਾਲਾ।
ਨਾਨਕ ਨਿਰਭਉ ਨਿਰੰਕਾਰ ਸਚ ਏਕ।
ਮਹਾਰਾਜ ਸਾਹਿਬ ਕਹਿੰਦੇ ਨੇ Guru_Nanak_Dev ਜੀ ਨਿਰਭਉ ਨਿਰੰਕਾਰ, ਇੱਕ ਸੱਚਾ ਹੀ ਨਿਰੰਕਾਰ ਜੋ ਮੈਕੀ ਆਕਾਰਾਂ ਤੋਂ ਰਹਿਤ ਹੈ, ਉਹ ਨਿਰਭਉ ਹੈ। ਸਾਰੇ ਬਾਕੀ ਭੈ ਚ ਵੇਖੋ, ਜਦੋਂ ਪਰਮੇਸ਼ਰ ਦਾ ਵਾਚਕ ਲਫ਼ਜ਼ ਕਹਿਣਾ ਹੈ ਉੱਥੇ ਨਿਰਭਉ ਸ਼ਬਦ ਵਰਤਿਆ, ਅਤੇ ਨਿਰੰਕਾਰ ਜਿੱਥੇ ਭੈ ਕਹਿਣਾ ਉੱਥੇ ਦਲਾਈਆਂ ਦੇ ਨਾਲ ਵਰਤਿਆ। ਇਸ ਕਰਕੇ ਬਹੁ ਵਚਨ ਹੈ ਭੈ ਜਿਹੜਾ ਹੈ, ਅਤੇ ਨਿਰਭਉ ਇੱਕ ਵਾਕ ਹੈ ਪਰਮੇਸ਼ਰ ਦਾ ਵਾਚਕ ਨਿਰਭਉ ਨਿਰਵੈਰ, ਮੂਲ ਮੰਤਰ 'ਚ ਵੀ ਇਹੋ ਵਾਕ ਵਰਤਿਆ। ਆਰੀਆਂ ਨੇ ਤੇ ਸ਼ੰਕਾ ਕੀਤੀ ਸਤਿਆਰਥ ਪ੍ਰਕਾਸ਼ ਉੱਤੇ ਦਇਆਨੰਦ ਸਰਸਵਤੀ ਨੇ ਕਿ ਗੁਰੂ ਸਾਹਿਬ ਨੂੰ ਨਿਰਭਉ ਸ਼ਬਦ ਕਿਉਂ ਵਰਤਿਆ, ਨਿਰਭੈ ਕਿਉਂ ਨਹੀਂ ਕਿਹਾ। ਮਹਿੰਦਰ ਸਿੰਘ ਜੀ ਅੰਬਾਲੇ ਦੇ ਹੋਏ ਹੈ, ਉਹਨਾਂ ਨੇ ਉਸ ਵੇਲੇ ਸਤਿਆਰਥ ਪ੍ਰਕਾਸ਼ ਦੇ ਉੱਤਰ ਦਿੰਦਿਆਂ ਕਿਹਾ ਕਿ ਤੂੰ ਦੱਸ ਵੀ ਆਸਾ ਦੀ ਵਾਰ ਕਦੇ ਪੰਡਤਾਂ ਸੁਣੀ ਹੈ ਤੈਂ ਕਿ ਨਹੀਂ, ਕਿੰਨੇ ਭੈ ਸ਼ਬਦ ਵਰਤੇ ਹੈ, ਜਦੋਂ ਬ੍ਰਹਮ ਦਾ ਵਾਚਕ ਨਿਰਭਉ ਸ਼ਬਦ ਹੀ ਕਹਿਣਾ ਸੀ। ਸੁਣ ਕੇ ਉਸ ਵੇਲੇ ਦਇਆਨੰਦ ਸਰਸਵਤੀ ਬੜਾ ਸ਼ਰਮਿੰਦਾ ਹੋਇਆ ਸੀ। ਫਿਰ ਇਸ ਦੀ ਪ੍ਰਸ਼ਨ ਉੱਤਰ ਦਿੱਤ ਸਿੰਘ ਗਿਆਨੀ ਦੇ ਨਾਲ ਹੋਏ ਹੈ, ਜੋ ਬੜੇ ਖਾਲਸੇ ਦੇ ਅੰਦਰ ਮਸ਼ਹੂਰ ਗਿਆਨੀ ਸਨ। ਉਹ ਮਹਾਰਾਜ ਆਪਣੇ ਰਿਪੁਦਮਨ ਸਿੰਘ ਜੀ ਨਾਭੇ ਵਾਲਿਆਂ ਦੇ ਵੀ ਮਲਾਪੀ ਸਨ, ਉਹਨਾਂ ਦੀ ਚਰਚਾ ਹੋਈ ਸੀ ਦਇਆਨੰਦ ਦੀ, ਉਹ ਵੀ ਹਾਰ ਗਿਆ ਸੀ ਉਸ ਵੇਲੇ। ਇਹ ਦਇਆਨੰਦ ਜਿਹੜਾ ਸੀ ਭੇਦਵਾਦ ਨੂੰ ਕਥਨ ਵਾਲਾ, ਨਿਆਇਕ ਮਤ ਦੇ ਖਿਆਲਾਂ ਦਾ ਸੀ, ਇੱਕ ਦੇ ਸ਼ੀਸ਼ੇ ਨੂੰ ਕਹਿਣ ਵਾਲਾ ਸੀ। ਇਹ ਕਹਿੰਦਾ ਸੀ ਕਿ ਸ੍ਰਿਸ਼ਟੀ ਜਿਹੜੀ ਹੈ ਇਹ ਪਰਮੇਸ਼ਰ ਨੇ ਜਿਹੜੀ ਪਰਮਾਣੂਆਂ ਕਰਕੇ ਬਣੀ ਹੈ, ਬਣਾਈ ਹੈ। ਉਸ ਵੇਲੇ ਉਹਨਾਂ ਨੇ ਕਿਹਾ, ਦਿੱਤ ਸਿੰਘ ਗਿਆਨੀ ਨੇ ਕਹਿੰਦੇ ਤਾਂ ਤਾਂ ਤੂੰ ਵੀ ਇਹੋ ਜਿਹਾ ਦ੍ਰਿਸ਼ਟਾਂਤ ਦਿੰਦਾ ਇਹ ਦਇਆਨੰਦ ਸਰਸਵਤੀ ਸ੍ਰਿਸ਼ਟੀ ਉਤਪਤੀ ਦੇ, ਜਿਸ ਪ੍ਰਕਾਰ ਕੋਈ ਬਾਹਲੀ ਆਲਸ ਵਾਲੀ ਮਾਈ ਹੋਵੇ, ਕੁੱਡਰ ਹੋਵੇ, ਉਹਦੇ ਕੋਲੇ ਲੂਣ ਪਿਆ ਹੋਵੇ, ਦਾਲ ਪਈ ਹੋਵੇ, ਤੌੜੀ ਹੋਵੇ, ਪਾਣੀ ਹੋਵੇ, ਮਸਾਲਾ ਹੋਵੇ, ਉਹ ਦਾਲ ਧਰ ਦਿੰਦੀ ਹੈ। ਐ ਈਸ਼ਰ ਸਰਵੱਗ ਨੂੰ ਤਾਂ ਉਹ ਕੁੱਡਰ ਬੁੱਢੀ ਵਰਗਾ ਸਮਝ ਲਿਆ ਨਾ, ਜਨਾਨੀ ਵਰਗਾ, ਵੀ ਉਹਦੇ ਕੋਲੇ ਸਾਰੇ ਤੱਤ ਤੁੱਤ ਸੀਗੇ ਤੇ ਉਹਦੇ ਨਾਲ ਸ੍ਰਿਸ਼ਟੀ ਰਚ ਦਿੱਤੀ। ਸੁਣ ਕੇ ਬੜਾ ਸ਼ਰਮਿੰਦਾ ਹੋਇਆ, ਉੱਤਰ ਨਹੀਂ ਆ ਸਕਿਆ ਸੀ। ਇਹ ਦਇਆਨੰਦ ਸੁਰ ਤੇ ਸਾਧੂ ਦਇਆਨੰਦ ਤੇ ਅਤੇ ਗਿਆਨੀ ਦਿੱਤ ਸਿੰਘ ਦਾ ਸੰਵਾਦ ਇੱਕ ਪੁਸਤਕ ਹੈ, ਉਹਦੇ 'ਚ ਪ੍ਰਸੰਗ ਆਉਂਦਾ ਹੈ।
ਨਾਨਕ ਨਿਰਭਉ ਨਿਰੰਕਾਰ ਸਚ ਏਕ।
ਮਹਾਰਾਜ ਕਹਿੰਦੇ ਨਿਰਭਉ ਤਾਂ ਭਾਈ ਨਿਰੰਕਾਰ ਹੈ ਪਰਮੇਸ਼ਰ, ਇੱਕ ਸੱਚਾ ਇੱਕ ਵਾਕ ਬ੍ਰਹਮ ਦਾ ਵਾਚ ਕੇ ਸਮਝਣਾ।
ਮਹੱਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ।
ਫਿਰ ਮਹਾਰਾਜ ਹੋਰ ਵੀ ਕੋਈ ਨਿਰਭਉ ਹੋਊਗਾ ਤਾਂ ਸਤਿਗੁਰੂ ਸਾਹਿਬ ਕਹਿੰਦੇ ਨੇ, ਸ੍ਰੀ ਗੁਰੂ ਨਾਨਕ ਸਾਹਿਬ ਜੀ, ਹੇ ਸ਼ੇਖ ਬ੍ਰਹਮ, ਇੱਕੋ ਹੀ ਨਿਰੰਕਾਰ ਹੀ ਨਿਰਭਉ ਹੈ, ਡਰ ਤੋਂ ਰਹਿਤ ਹੈ।
ਹੋਰ ਕੇਤੇ ਰਾਮ ਰਵਾਲ।
ਹੋਰ ਕਿਤਨੇ ਹੀ ਮਹਾਰਾਜ ਰਾਮਚੰਦਰ ਆਦਿ ਜਿਹੜੇ ਅਵਤਾਰ ਹੈ ਉਹ ਤਾਂ ਹੋਣਗੇ, ਨਿਰਭਉ ਕਹਿੰਦੇ ਹੋਰ ਕੇਤੇ ਰਾਮ ਰਵਾਲ, ਹੋਰ ਕਿਤਨੇ ਹੀ ਭਾਈ ਰਾਮਚੰਦਰ ਆਦਿਕ ਜਿਹੜੇ ਹਨ ਰਵਾਲ ਧੂੜ ਦੇ ਕਿਣਕਿਆਂ ਦੀ ਨਿਆਈਆਂ ਉਹਦੇ। ਕਿਤੇ ਜਿਤੇ ਰਾਮ ਹੁਏ ਸਭੀ ਅੰਤ ਮੁਏ, ਜਿਤੇ ਕ੍ਰਿਸ਼ਨ ਹੋਇਆ ਹੈ ਸਭੀ ਅੰਤ ਜੈ ਹੈ। ਇਸ ਪ੍ਰਕਾਰ ਦੇ ਵਿਚਿੱਤਰ ਨਾਟਕ ਜੀ ਗੁਰੂ ਸਾਹਿਬ ਜੀ ਨੇ ਬਚਨ ਕਹੇ ਹੈ। ਹੋਰ ਕਿਤਨੇ ਹੀ ਨਿਰਭਉ ਨਿਰੰਕਾਰ ਹੈ
ਹੋਰ ਕੇਤੇ ਰਾਮ ਰਵਾਲ।
ਇਹ ਰਾਮ ਸ਼ਬਦ ਨੂੰ ਅਨਵੇ ਕਰਕੇ ਇਸ ਤਰ੍ਹਾਂ ਰਾਮਚੰਦਰ ਦੇ ਉਪਾਸਨਾ ਵਾਲੇ ਉਹ ਕਹਿੰਦੇ ਹੈ, ਨਾਨਕ ਨਿਰਭਉ ਨਿਰੰਕਾਰ ਰਾਮ ਏਕ, ਹੋਰ ਕੇਤੇ ਰਵਾਲ, ਹੋਰ ਕਿਤਨੇ ਹੀ ਜੀਵ ਧੂੜੇ ਦੇ ਕਿਣਕਿਆਂ ਦੀ ਨਿਆਈ ਹਨ। ਸੋ ਇਸ ਪ੍ਰਕਾਰ ਗੁਰੂ ਸਾਹਿਬ ਜੀ ਦਾ ਜਿਹੜਾ ਮਤ ਹੈ ਉਹ ਰਾਮ ਆਦਿਕ ਅਵਤਾਰ ਵੀ ਕਿਤਨੇ ਧੂੜ ਦੇ ਕਿਣਕਿਆਂ ਦੀ ਨਿਆਈ ਹਨ। ਰੁਮਾਲ ਦੇਣ ਵਾਲੇ ਜਾਂ ਜਿਵੇਂ ਨੌਕਰ ਹੁੰਦੇ ਆ ਰੁਮਾਲ ਹੱਥ ਸਾਫ਼ ਕਰਨ ਵਾਸਤੇ, ਰਾਜਿਆਂ ਨੂੰ ਦੇਣ ਵਾਸਤੇ।
ਕੇਤੀਆ ਕੰਨ ਕਹਾਣੀਆਂ।
ਕਿਤਨੇ ਹੀ ਕਾਨ ਹਨਗੇ ਤੇ ਕਿਤਨੀਆਂ ਹੀ ਕਾਨ ਦੀਆਂ ਕਹਾਣੀਆਂ ਕਹਿਣ ਵਾਲੇ ਗ੍ਰੰਥ ਹਨਗੇ, ਕਿਤਨੀਆਂ ਹੀ ਕਾਨ ਦੀਆਂ ਕਹਾਣੀਆਂ ਕਥਨ ਕਰਨ ਵਾਲੇ ਵਿਆਸ ਆਦਿਕ,
ਕੇਤੇ ਵੇਦ ਵਿਚਾਰ।
ਕਿਤਨੇ ਵੇਦਾਂ ਦੀ ਵਿਚਾਰ ਕਰਨ ਵਾਲੇ ਬ੍ਰਹਮੇ ਆਦਿਕ ਹਨਗੇ, ਕਿਤਨੇ ਵੇਦਾਂ ਦਾ ਨਿਰਣਾ ਕਰਨ ਵਾਲੇ ਕਲਮਾ ਵੇਦ ਸਰਵਣ ਹੁਆ ਰਚਣ ਵਾਲੇ ਵਿਚਾਰ ਕਰਨ ਵਾਲੇ ਵਿਆਸ ਆਦਿਕ ਰਿਸ਼ੀ ਹਨ, ਜਿਨ੍ਹਾਂ ਨੇ ਪੁਸਤਕਾਂ ਦੇ ਰੂਪ ਵਿੱਚ ਵੇਦਾਂ ਨੂੰ ਪ੍ਰਗਟ ਕੀਤਾ ਹੈ।
ਕੇਤੇ ਨਚਹਿ ਮੰਗਤੇ।
ਅਤੇ ਕਿਤਨੇ ਹੀ ਕਾਨ ਹਨ, ਕਿਤਨੀਆਂ ਕਾਨ ਦੀਆਂ ਕਹਾਣੀਆਂ ਹਨਗੀਆਂ ਭਾਗਵਤ ਆਦਿਕਾਂ 'ਚ।
ਕੇਤੇ ਨਚਹਿ ਮੰਗਤੇ।
ਕਿਤਨੇ ਵੇਦ ਵਿਚਾਰ, ਕਿਤਨੇ ਵੇਦ ਦੀ ਵਿਚਾਰ ਕਰਨ ਵਾਲੇ ਵਿਆਸ ਰਿਸ਼ੀ ਆਦਿਕ ਹਨ।